ਪੰਜਾਬ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਨਸ਼ਾ ਦੇ ਖਿਲਾਫ ਇੱਕ ਯੁੱਧ ਛੇੜਿਆ ਗਿਆ ਹੈ। ਮੁੱਖ ਮੰਤਰੀ ਭਗਵੰਤ ਮਾਨ ਵੱਲੋਂ punjab police ਨੂੰ ਆਦੇਸ਼ ਦਿੱਤੇ ਗਏ ਕਿ ਪੰਜਾਬ ਦੇ ਵਿੱਚ ਨਸ਼ਾ ਬਿਲਕੁਲ ਖਤਮ ਕਰਨਾ ਹੈ। ਸਮਾਣਾ ਦਾ ਪਿੰਡ ਹੈ ਮੁਰਾਦਪੁਰ, ਅਸੀਂ ਖੜੇ ਹਾਂ। ਇਸ ਪਿੰਡ ਦੇ ਵਿੱਚ ਤੁਸੀਂ ਦੇਖੋ, ਗਲੀਆਂ ਸੁਨਸਾਨ ਹੋ ਗਈਆਂ। ਜਦ ਪੁਲਿਸ ਕੀ ਛਾਪੇਮਾਰੀ ਹੋਈ ਹੈ, ਉਸਕੇ ਬਾਅਦ ਲੋਕ ਜਿਹੜੇ ਰਹਿਣ ਵਾਲੇ ਸੀ, ਕਿਉਂਕਿ ਉਹ ਨਸ਼ਾ ਵੇਚਦੇ ਸੀ, ਉਸ ਕਰਕੇ ਉਹ ਜੰਦਰੇ ਲਾ ਕੇ ਆਪਣੇ ਘਰਾਂ ਨੂੰ ਇੱਥੋਂ ਭੱਜ ਗਏ ਹੈ। ਘਰਾਂ ਨੂੰ ਜੰਦਰੇ ਲੱਗੇ ਹੈ, ਪੁਲਿਸ ਕੀ ਦਹਿਸ਼ਤ ਇੰਨੀ ਹੋ ਗਈ ਹੈ, ਆਪਣੇ ਘਰਾਂ ਨੂੰ ਛੱਡ ਕੇ ਭੱਜ ਗਏ ਹੈ। ਅਸੀਂ ਗੱਲਬਾਤ ਵੀ ਕਰਦੇ ਹਾਂ, ਪਿੰਡ 'ਚ ਇੱਕਾ ਦੁੱਕਾ ਵਿਅਕਤੀ ਖੜ੍ਹਾ ਹੈ, ਇਹਨਾਂ ਨਾਲ ਗੱਲ ਕਰਦੇ ਹਾਂ ਵੀ।
ਹੁਣ ਜਿਹੜੇ ਵੇਚਦੇ ਕਰਦੇ ਸੀ ਉਹ ਭੱਜ ਭੱਜ ਨੱਠੇ, ਜਿਹੜਾ ਚਾਹ ਪਾਣੀ ਕੀ ਹੁੰਦਾ ਸੀਗਾ ਬਾਗੇ।
ਭੱਜ ਗਏ।
ਜਿਹੜੇ ਨਹੀਂ ਵੇਚਦਾ ਫਿਰ ਉਹਨਾਂ ਨੂੰ ਪੁਲਿਸ ਤੰਗ ਕਰਦੀ ਆ।
ਹੂੰ
ਜਿਹੜੇ ਬੇਨਜਾਇਜ਼ ਨੇ ਬੇਨਜਾਇਜ਼ ਨੇ ਜਿਹੜੇ ਪੁਲਿਸ ਉਹ ਤੰਗ ਕਰਦੀ ਆ, ਸਮਾਨ ਚੱਕ ਲੈਂਦੇ ਨੇ, ਸਾਰਾ ਕੁਝ ਕਰ ਲੈਂਦੇ ਨੇ। ਠੀਕ ਹੈ ਜੀ, ਤੇ ਬੇਨਜਾਇਜ਼ ਅਗਲਾ ਪਰਚਾ ਪਾ ਦਿੰਦਾਗਾ।
ਅਰੇ
ਹਾਂ, ਨਹੀਂ ਬਚਣਾ ਚਾਹੀਦਾ, ਚਲੋ ਉਹਨਾਂ ਨੂੰ ਸਮ- ਜਿੰਦੇ ਡਰਦੇ ਮਾਰੇ ਭੱਜ ਗਏ, ਡਰ ਕੇ ਮਾਰੇ ਭੱਜ ਗਏ।
ਜੰਦੇ ਲਾ ਕੇ ਹੁਣ ਭੱਜ ਗਏ, ਕਿੰਨੇ ਕੁ ਲੋਕ ਡਰ ਕੇ ਮਾਰੀ, ਮਤਲਬ ਡਰ ਹੈ ਨਸ਼ਾ, ਇਸਕਾ ਮਤਲਬ ਵੇਚਦੇ ਸੀ ਲੋਕ।
ਹਾਂ, ਵੇਚਦੇ ਹੋਣੇ ਤਾਂ ਆਪਾਂ ਨੂੰ ਕੀ ਪਤਾ, ਵੇਚੇ ਨਾ ਵੇਚੇ, ਅਗਲਾ ਜਿਹੜੇ ਸ- ਚੋਰ ਨੇ ਸਾਧ ਨੇ ਭੱਜ ਗਏ।
ਹੂੰ ਵੇ- ਵੇਚਣਾ ਚਾਹੀਦਾ ਨਹੀਂ।
ਹਾਂ, ਨਹੀਂ ਵੇਚਣਾ ਚਾਹੀਦਾ ਇਹਨਾਂ ਨੂੰ, ਸਮਝਣਾ ਚਾ- ਚਾਹੀਦਾ ਵੀ ਚਲੋ ਛੱਡੋ ਪਰਾਂ, ਵੀ ਜਿਹੜਾ ਪਿੱਛੇ ਕਰ ਲਿਆ ਕਰ ਲਿਆ, ਨਾ ਕਰ ਲਿਆ ਨਾ ਕਰ ਲਿਆ।
ਹੂੰ ਠੀਕ ਠੀਕ ਠੀਕ।
ਹੁਣ ਜਿਹੜੇ ਬੇਨਜਾਇਜ਼ ਨੇ ਉਹਨਾਂ ਦਾ ਸਮਾਨ ਚੱਕ ਲਿਆ।
ਪਿੰਡ ਦਾ ਇੱਕ ਵਸਨੀਕ ਜਿਹਨੇ ਕਿਹਾ ਕਿ ਜਿਹੜੇ ਨਸ਼ਾ ਵੇਚਣ ਵਾਲੇ ਲੋਕ ਹੁੰਦੇ ਉਹਨਾਂ ਨੂੰ ਪੁਲਿਸ ਸਖਤ ਕਾਰਵਾਈ ਕਰੇ, ਜਿਹੜੇ ਬੇਦੋਸ਼ੀ ਹੁੰਦੇ ਉਹਨਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੀਦਾ, ਇਹ ਵੀ ਇਹਨਾਂ ਦੀ ਮੰਗ ਹੈ। ਲੇਕਿਨ ਪੁਲਿਸ ਕੀ ਇੰਨੀ ਦਹਿਸ਼ਤ ਹੈ, ਸਰਕਾਰ ਕੇ ਆਦੇਸ਼ ਦੇ ਬਾਅਦ ਛਾਪੇਮਾਰੀ ਕੀਤੀ ਜਾ ਰਹੀ ਹੈ ਇਨ ਪਿੰਡਾਂ ਦੇ ਵਿੱਚ ਜਿਹੜੇ ਨਸ਼ਾ ਵੇਚਦੇ ਹੈ, ਔਰ ਜਿਹੜੇ ਇੱਥੇ ਕੇ ਲੋਕ ਸੀ ਉਹ ਜੰਦੇ ਲਾ ਕੇ ਫਰਾਰ ਹੋ ਗਏ।
ਚਲੇ ਗਏ ਹੋਣੇ ਜੀ ਆਪ ਡਰਦੇ ਡੁਰਦੇ ਪੁਲਿਸ ਤੋਂ। ਹਾਂਜੀ, ਕਾਹਨੂੰ ਵੇਚਣਾ ਚਾਹੀਦਾ ਇਹ ਨਸ਼ਾ, ਵੇਚਣਾ ਨਹੀਂ ਚਾਹੀਦਾ ਜੀ।
ਹੂੰ
ਨਹੀਂ, ਆਪਣੇ ਤਾਂ ਸਾਰੇ ਘਰੇ ਨੇ ਜੀ, ਕਿਸੇ ਨੇ ਜਿੰਦਾ ਨਹੀਂ ਲਾਇਆ ਹੈਗਾ। ਅਸੀਂ ਨੇ ਲਿਖ ਕੇ ਦਿੱਤਾ ਜੀ ਵੀ ਅਸੀਂ ਨਹੀਂ ਇਹ ਕੰਮ ਕਰਦੇ ਹੈਗੇ। ਹਾਂ ਜੀ, ਸਰਪੰਚ ਨੂੰ ਹੁਣ ਤਿੰਨ ਸੌ ਵੋਟ ਹੈ ਜੀ। ਜੇ ਇਹੋ ਜਿਹੀ ਕਾਨੂੰਨੀ ਕਾਰਵਾਈ ਬਣਦੀ ਉਹ ਜਿਹੀ ਕਰਨਗੇ।
ਹਾਂ ਜੀ, ਡਰਦੇ ਮਾਰੇ ਭੱਜੇ ਹੋਏ ਨੇ ਜੀ। ਇਹ ਗਲਤ ਕੰਮ ਆ ਜਿਹੜਾ, ਗਲਤ ਹੈ ਗਲਤ ਹੈ ਜੀ, ਠੀਕ ਹੈ, ਗਲਤ ਕਰੂਗਾ ਭਰੂਗਾ। ਬਹੁਤ ਸਹੀ ਫੈਸਲਾ ਜੀ, ਬਿਲਕੁਲ ਸਹੀ ਹੈ ਜੀ।
ਸਰਕਾਰ ਦਾ
ਕੋਈ ਕਰਦਾ ਕੋਈ ਨਹੀਂ ਕਰਦਾ, ਭੱਜ ਸਾਰਿਆਂ ਨੂੰ ਪੈਂਦੀ ਹੈ ਜੀ।
ਹੂੰ
ਹਾਂ ਜੀ, ਉਹ ਤਾਂ ਪਰ ਫਿਰ ਬਾਗੇ ਹੀ ਮਾੜਾ ਕੰਮ ਕਰਦੇ ਨੇ ਨਾ, ਇਹ ਤਾਂ ਬੰਦ ਕਰਨਾ ਚਾਹੀਦਾ ਜੀ ਕੰਮ। ਬਹੁਤ ਮੁੰਡੇ ਉਹ ਹੋ ਰਹੇ ਨੇ ਜੀ।
ਇੱਕ ਸੀਐਮ ਸਾਹਿਬ ਪੰਜਾਬ ਦੇ ਅ, ਆਦੇਸ਼ ਤੇ ਐਸਐਸਪੀ ਸਾਹਿਬ ਪਟਿਆਲਾ ਡਾਕਟਰ ਨਾਨਕ ਸਿੰਘ ਜੀ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਸੀਗੀ, ਜਿਹਦੇ 'ਚ ਸਾਰੇ ਨਸ਼ਾ ਤਸਕਰਾਂ ਤੇ ਰੇਡਾਂ ਕਰਕੇ ਉਹਨਾਂ ਨੂੰ ਫੜਿਆ ਜਾ ਰਿਹਾ ਹੈ। ਉਹਦੇ ਤਹਿਤ ਕਈ ਐਫ ਆਈ ਆਰ ਦਰਜ ਕੀਤੀਆਂ ਨੇ ਤੇ ਕਿਸੇ ਨੂੰ ਵੀ ਇਹ ਬਖਸ਼ਿਆ ਨਹੀਂ ਜਾ ਰਿਹਾ, ਜਿਹਦੇ ਚੱਲਦੇ ਜਿੰਨੇ ਵੀ ਨਸ਼ਾ ਤਸਕਰ ਨੇ ਉਹਨਾਂ ਦੇ ਘਰੇ ਜਾ ਜਾ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ, ਜਿਹੜੇ ਕੋਈ ਵੀ ਆਪਦੇ ਘਰੇ ਨਹੀਂ ਪਾਇਆ ਜਾ ਰਿਹਾ। ਇਹ ਤੋਂ ਜ਼ਾਹਰ ਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚਲਾਈ ਗਈ ਹੈ ਕਿ ਉਹ ਸਫਲ ਹੋਈ ਹੈ ਤੇ ਅੱਗੇ ਵੀ ਉਹਨੂੰ ਅ, ਚਲਾਵਾਂਗੇ ਅਸੀਂ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.